ਗੁਰੂ ਨਾਨਕ ਦੇਵ ਜੀ ਦੀ ਇੱਕ ਸਾਖੀ ਦੇ ਵਿੱਚ ਉਹਨਾਂ ਬਗਦਾਦ ਦਾ ਉਹਨਾਂ ਨੇ ਜਦੋਂ ਗਏ ਨਾ ਉਧਰ ਨੂੰ ਉਦਾਸੀ ਕੀਤੀ ਬਗਦਾਦ ਵਾਲੀ ਸਾਈਡ ਨੂੰ ਤੇ ਲੋਕਾਂ ਨੇ ਬਗਦਾਦ ਦੇ ਵਿੱਚ ਉਹਨਾਂ ਦੇ ਪੱਥਰ ਮਾਰੇ ਤੇ ਉਹਨਾਂ ਨੂੰ ਬੰਨ ਕੇ ਖੂਦ ਦੇ ਵਿੱਚ ਵੀ ਸੁੱਟਿਆ ਤੇ ਉਹ ਖੂਦ ਜਿਵੇਂ ਜਦੋਂ ਬਾਹਰ ਆ ਗਏ ਨਾ ਤੇ ਉਹ ਉਹਨਾਂ ਨੂੰ ਨਾ ਫੜ ਕੇ ਸਾਰੇ ਜਾਣੇ ਕਿਉਂਕਿ ਉਹਨਾਂ ਦੀ ਜਿਹੜੀ ਆਵਾਜ਼ ਹੀ ਉਹਨਾਂ ਦੀ ਆਵਾਜ਼ ਤੋਂ ਡਿਫਰੈਂਟ ਹੀ ਸੀ ਜਿਵੇਂ ਉਹ ਆਪਣਾ ਅੱਲਾ ਨੂੰ ਮੰਨਦੇ ਆ ਇਹਨਾਂ ਨੇ ਸਤਨਾਮ ਦਾ ਉਹ ਕਹ ਦਿੱਤਾ ਉੱਥੇ ਜਾ ਕੇ ਉਹ ਕਹਿੰਦੇ ਵੀ ਸਾਨੂੰ ਸਾਡੇ ਧਰਮ ਤੋਂ ਗੁੰਮਰਾਹ ਕਰਨ ਵਾਸਤੇ ਹਿੰਦੂ ਪੀ ਰਹਾ ਤੇ ਜਦੋਂ ਲੱਗੇ ਨਾ ਉਹਨਾਂ ਦੇ ਜਿਹੜਾ ਉਹਨਾਂ ਦਾ ਧਰਮ ਦਾ ਵੱਡਾ ਸੀਗਾ ਬੰਦਾ ਉਹਦੇ ਕੋਲ ਮੌਲਵੀ ਕਾਜੀ ਮੌਲਵੀ ਕਾਜੀ ਮੌਲਵੀ ਕਾਜੀ ਨਹੀਂ ਇੱਕ ਹਿਸਾਬ ਦਾ ਉਸ ਜਗ੍ਹਾ ਦਾ ਮਤਲਬ ਜਿੱਨੇ ਰਾਜਨੀਤਿਕ ਫੈਸਲੇ ਵੀ ਹੁੰਦੇ ਉਹੀ ਕਰਦਾ ਸੀ ਕਿ ਧਾਰਮਿਕ ਫੈਸਲੇ ਵੀ ਉਹੀ ਕਰਦਾ ਸੀਗਾ ਨਾ ਉਸ ਬਗਦਾਦ ਦਾ ਸੀਗਾ ਉਹ ਰਾਨੀ ਬੰਦਾ ਮੁਲਾਕਾਤ ਹੁੰਦੇ ਚਾ। ਤੇ ਉਸ ਇਨਸਾਨ ਕੋਲ ਜਦੋਂ ਲੈ ਕੇ ਗਏ ਨਾ ਤੇ ਉਹ ਕਹਿੰਦੇ ਜੀ ਇਹ ਹਿੰਦੂ ਪੀਰ ਆਇਆ ਇੱਕ ਤੇ ਇਹ ਸਾਨੂੰ ਸਾਡੇ ਧਰਮ ਤੋਂ ਗੁੰਮਰਾਹ ਕਰ ਰਿਹਾ ਹੈ ਜੀ ਇਹ ਇਹਦੇ ਨਾਲ ਗੱਲ ਕੀਤੀ ਜਾਵੇ। ਉਹਨਾਂ ਨੇ ਕਿਹਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਤਿੰਨ ਸਵਾਲ ਮੈਨੂੰ ਬੜੇ ਤੰਗ ਕਰਦੇ ਆ। ਜੇ ਤੇ ਤੁਸੀਂ ਤਿੰਨ ਸਵਾਲਾਂ ਦੇ ਜਵਾਬ ਦੇਤੇ ਮੈਨੂੰ ਤੇ ਫਿਰ ਤੇ ਮੈਂ ਮੰਨੂਗਾ ਤੁਹਾਡੇ ਤੁਹਾਡੇ ਵਿੱਚ ਵਾਕਈ ਕੋਈ ਅੱਲਾ ਦਾ ਰੂਪ ਹੈਗਾ ਆ। ਖੁਦਾ ਉਹਦਾ ਤੁਹਾਡੇ ਦੇ ਵਿੱਚ ਕੋਈ ਕਿਰਪਾ ਹੈਗੀ ਆ। ਤੇ ਜੇ ਤੁਸੀਂ ਤਿੰਨ ਸਵਾਲਾਂ ਦੇ ਜਵਾਬ ਨਾ ਦਿੱਤੇ ਤੇ ਅਸੀਂ ਇੱਥੇ ਜਿਹੜੀ ਸਜ਼ਾ ਦਿੰਨੇ ਹੋਏ ਆ ਕਿ ਗੋਡਿਆਂ ਤੱਕ ਬੰਦੇ ਨੂੰ ਜ਼ਮੀਨ 'ਚ ਦੱਬ ਕੇ ਰੋੜੇ ਮਾਰ-ਮਾਰ ਕੇ ਉਹਨੂੰ ਮਾਰ ਦੇਈਦਾ ਤੇ ਉਹਨਾਂ ਨੇ ਨਾ ਤਿੰਨ ਸਵਾਲ ਉਹਨੇ ਬੰਦੇ ਨੇ ਪੁੱਛੇ ਕਹਿੰਦਾ ਪਹਿਲਾ ਸਵਾਲ ਮੇਰਾ ਇਹ ਆ ਕਿ ਖੁਦਾ ਤੋਂ ਪਹਿਲਾਂ ਕੀ ਸੀ ਦੂਸਰਾ ਸਵਾਲ ਮੇਰਾ ਇਹ ਆ ਕਿ ਖੁਦਾ ਰਹਿੰਦਾ ਕਿੱਥੇ ਆ ਤੀਸਰਾ ਸਵਾਲ ਮੇਰਾ ਇਹ ਆ ਕਿ ਖੁਦਾ ਕੋਈ ਕੰਮਕਾਰ ਵੀ ਕਰਦਾ ਹੈ ਕਿ ਵਿਹਲਾ ਬੈਠਾ ਰਹਿੰਦਾ ਹੈ ਤੇ ਉਹਨਾਂ ਨੇ ਬਾਬਾ ਜੀ ਨੇ ਕਿਹਾ ਵੀ ਸਾਡਾ ਇੱਕ ਆਪਣਾ ਤਰੀਕਾ ਆ ਸਵਾਲਾਂ ਦੇ ਜਵਾਬ ਦੇਣ ਦਾ ਸਾਡੀ ਆਪਣੀ ਇੱਕ ਮਰਿਆਦਾ ਆ ਤੁਸੀਂ ਮੋਤੀਆਂ ਦਾ ਥਾਲ ਮੰਗਾਓ ਮੋਤੀਆਂ ਦਾ ਪਰ ਉਹ ਬੰਦਾ ਸੋਚਦਾ ਯਾਰ ਸਵਾਲ ਦਾ ਜਵਾਬ ਇਹਨੇ ਦਿੱਤਾ ਨਹੀਂ ਲਾਲਚ ਬੰਦੇ ਦੇ ਮਨ ਚ ਪਹਿਲੋਂ ਆ ਗਿਆ ਮੋਤੀ ਮੰਗੀ ਜਾਣ ਦੇ ਸਵਾਲ ਦੇ ਜਵਾਬ ਦੇ ਉਸ ਸਮੇਂ ਦੇ ਵਿੱਚ ਉਹਨੂੰ ਪਕੀਰ ਫਕੀਰ ਨੂੰ ਪਗੰਬਰ ਨੂੰ ਜਿਹੜਾ ਵੀ ਉਥੋਂ ਦਾ ਸ਼ੇਖ ਸੀਗਾ ਉਹਨੂੰ ਬੜੇ ਜਿਆਦੇ ਚੜਾਵੇ ਆਉਂਦੇ ਹੁੰਦੇ ਸੀਗੇ ਬੜਾ ਉਹਦੇ ਕੋਲ ਸੀਗਾ ਸ਼ਰਮਾਇਆ ਉਨੇ ਵੱਡਾ ਥਾਲ ਮੋਤੀਆਂ ਦਾ ਭਰਾ ਭਰ ਕੇ ਮੰਗਾਇਆ ਤੇ ਉਹ ਕਹਿੰਦਾ ਵੀ ਸਵਾਲ ਸੀਗਾ ਪਹਿਲਾ ਵੀ ਖੁਦਾ ਤੋਂ ਪਹਿਲਾਂ ਕੀ ਸੀਗਾ ਉਹ ਕਹਿੰਦੇ ਤੂੰ ਆਪ ਖੁਦ ਇਹਦੀ ਗਿਣਤੀ ਸ਼ੁਰੂ ਕਰ ਜਿਹੜੇ ਥਾਲ 'ਚ ਮੋਤੀ ਪਏ ਕਹਿੰਦਾ 1 2 ਕਹਿੰਦੇ ਰੁਕ ਜਾ ਗਲਤ ਨਾ ਗਿਨੇ ਨਾ ਬਾਬਾ ਜੀ ਕਹਿੰਦੇ ਗਲਤ ਨਾ ਗਿਨੇ ਸਹੀ ਗਿਨੇ ਕਹਿੰਦਾ ਜੀ ਤੇ ਮੈਂ ਗਿਣਤੀ ਸ਼ੁਰੂ ਕੀਤੀ ਤੁਸੀਂ ਮੈਨੂੰ ਪਹਿਲਾਂ ਕਹੀ ਜਾਂਦੇ ਗਲਤ ਨਾ ਗਿਨੇ ਤੇ ਤੁਸੀਂ ਮੈਨੂੰ ਗੁਮਰਾਹ ਨਾ ਕਰੋ ਮੈਂ ਸਹੀ ਕਰਨਦਿਆਂ ਕਿਉਂ ਕਹਿੰਦੇ ਨਹੀਂ ਤੂੰ ਗਲਤ ਗਿਣਦਿਆਂ ਸਹੀ ਗਿਨੇ ਕਹਿੰਦੇ ਸੋਚਦਾ ਸ਼ਾਇਦ ਮੇਰ ਤੋਂ ਕੋਈ ਗਲਤੀ ਹੋ ਗਈ ਹੋਵੇ ਦੁਬਾਰਾ ਸ਼ੁਰੂ ਕਰਦਾ 1 2 3 ਬਾਬਾ ਜੀ ਕਹਿੰਦਾ ਰੁਕ ਜਾ ਗਲਤ ਨਾ ਗਿਣ ਸਹੀ ਗਿਣ ਸਹੀ ਗਿਣਤੀ ਕਹਿੰਦਾ ਤੁਸੀਂ ਮੈਨੂੰ ਗੁੰਮਰਾਹ ਕਰ ਰਹੇ ਜੀ ਮੈਂ ਬਿਲਕੁਲ ਸਹੀ ਗਿਣਤੀ ਗਿਣਨਦਿਆਂ ਆ ਤੇ ਇਹੀ ਗਿਣਤੀ ਹੈ ਇਹਦੇ ਚਲੋ ਠੀਕ ਹੈ ਜੇ ਤੁਸੀਂ ਕਹਿਣ ਦਾ ਜੇ ਮੈਂ ਤੁਹਾਡੀ ਗੱਲ ਮੰਨ ਲੈਂਦਾ ਜਿੱਥੇ ਮੈਂ ਗਲਤੀ ਕਰੂੰਗਾ ਉੱਥੇ ਹੀ ਮੈਨੂੰ ਰੋਕਦੇ ਹੋਣ ਉਹ ਕਹਿੰਦਾ 1 ਰੋਕ ਲੈਂਦੇ ਕਹਿੰਦੇ 1 ਤੋਂ ਕਿਉਂ ਸ਼ੁਰੂ ਕਰਦੇ ਆਨੂੰ ਇੱਕ ਤੋਂ ਕਿਉਂ ਸ਼ੁਰੂ ਕਰਦੇ ਆਂ ਤੂੰ ਹੁੰਦਾ ਸ਼ੁਰੂ ਹੀ ਇੱਕ ਤੋਂ ਹੁੰਦਾ ਹੈ ਇੱਕ ਤੋਂ ਪਹਿਲਾਂ ਕੁਝ ਹੈਗਾ ਹੀ ਨਹੀਂਗਾ ਭਾਵੇਂ ਅਰਬਾ ਖਰਬਾ ਦੀ ਗਿਣਤੀ ਆ ਸ਼ੁਰੂ ਹੀ ਇੱਕ ਤੋਂ ਹੋਣੀ ਹੈ ਕਹਿੰਦੇ ਇਹੀ ਸਵਾਲ ਦਾ ਜਵਾਬ ਹੈ ਖੁਦਾ ਤੋਂ ਪਹਿਲਾਂ ਕੁਝ ਨਹੀਂ ਹੈ ਇੱਕ ਤੋਂ ਪਹਿਲਾਂ ਕੁਝ ਨਹੀਂ ਨਾ ਹੈਗਾ ਇੱਕ ਤੋਂ ਸਟਾਰਟ ਹੁੰਦੀ ਉਹ ਕਹਿੰਦੇ ਖੁਦਾ ਤੋਂ ਪਹਿਲਾਂ ਕੁਝ ਨਹੀਂ ਉਹ ਨਾ ਉਹਨੂੰ ਉਸ ਜਵਾਬ ਦੀ ਤਸੱਲੀ ਹੋ ਜਾਂਦੀ ਮਾੜੀ ਜੀ ਮਨ 'ਚ ਦੂਜਾ ਸਵਾਲ ਉਹ ਦਰਦੇ ਆਂ ਦਰਦੇ ਆਂ ਪੁੱਛਦਾ ਦੂਜਾ ਸਵਾਲ ਕੀ ਹੈਗਾ ਖੁਦਾ ਕਰਦਾ ਕਿ ਨਹੀਂ ਕਿੱਥੇ ਰਹਿੰਦਾ ਖੁਦਾ ਰਹਿੰਦਾ ਕਿੱਥੇ ਦੂਜਾ ਸਵਾਲ ਹੀ ਖੁਦਾ ਰਹਿੰਦਾ ਕਿੱਥੇ ਹੈ ਕਹਿੰਦਾ ਜੀ ਦੁੱਧ ਦਾ ਇੱਕ ਕਟੋਰਾ ਮੰਗਾਓ ਬਾਬਾ ਜੀ ਕਹਿੰਦੇ ਵੀ ਦੁੱਧ ਦਾ ਕਟੋਰਾ ਮੰਗਾਓ ਉਹ ਫੇਰ ਸੋਚਦਾ ਮੰਨ ਦੇ ਵਿੱਚ ਪਈਨੇ ਦਿਨਾਂ ਤੋਂ ਇਹਨੂੰ ਸਜ਼ਾ ਮਿਲੰਦੀ ਆ ਬਗਦਾਦ ਦੇ ਵਿੱਚ ਹੈਗੇ ਨੇ ਫਕੀਰ ਹਿੰਦੂ ਤੇ ਇਹਨਾਂ ਨੂੰ ਭੁੱਖ ਲੱਗੀ ਹੋਣੀ ਆ ਤੇ ਉਹ ਆ ਨਾ ਆਪਣੇ ਚਿਲਿਆਂ ਨੂੰ ਕਹਿੰਦੇ ਵੀ ਜਾਓ ਦੁੱਧ ਦਾ ਕਟੋਰਾ ਲੈ ਕੇ ਆਓ ਉਹਨਾਂ ਦੇ ਭਾਂਡੇ ਉੱਥੋਂ ਦੇ ਰਾਖੀ ਵੱਡੇ ਵੱਡੇ ਉਹਨਾਂ ਦਾ ਭਰ ਕੇ ਦੁੱਧ ਨੂੰ ਲਿਆਏ ਤੇ ਬਾਬਾ ਜੀ ਨੇ ਦੁੱਧ ਵੱਲ ਵੇਖੀ ਜਾਣ ਤੇ ਉਹਨਾਂ ਜਿਹੜਾ ਬੰਦਾ ਸੀਗਾ ਨਾ ਵਸ਼ਤਗੀਰ ਉਹ ਕਹਿੰਦਾ ਦੁੱਧ ਬੜਾ ਸਾਫ਼ ਸੁਥਰਾ ਤੇ ਵਧੀਆ ਦੁੱਧ ਆ ਕਹਿੰਦੇ ਦੁੱਧ ਬਹੁਤ ਸਾਫ ਸੁਥਰਾ ਪਾਕ ਦੁੱਧ ਹੈ ਮੈਨੂੰ ਵੀ ਪਤਾ ਪਰ ਇੱਚ ਕੁਛ ਹੈਗਾ ਕਹਿੰਦੇ ਉਹਨੂੰ ਲੱਗਦਾ ਵੀ ਚੇਲੇ ਮੇਰੇ ਕੁਛ ਮਿਲਾ ਨਾ ਲਿਆਏ ਹੋਣ ਤੇ ਉਹ ਪੁੱਛਦਾ ਉਹਨਾਂ ਤੋਂ ਤੇ ਕਹਿੰਦੇ ਵੀ ਨਹੀਂ ਬਾਬਾ ਜੀ ਅਸੀਂ ਇਹ ਦੁੱਧ ਬਿਲਕੁਲ ਸਾਫ ਸੁਥਰਾ ਉਸੇ ਤਰੀਕੇ ਦੇ ਨਾਲ ਹੀ ਲੈ ਕੇ ਆਏ ਆ ਉਹ ਕਹਿੰਦੇ ਜੀ ਬਿਲਕੁਲ ਪਾਕ ਦੁੱਧ ਆ ਬੜਾ ਸਾਫ ਸੁਥਰਾ ਦੁੱਧ ਆ ਦੇ ਵਿੱਚ ਕੁਛ ਨਹੀਂ ਮਿਲਿਆ ਕਹਿੰਦੇ ਮੈਂ ਵੀ ਕਹਿੰਦੇ ਆ ਬੜਾ ਪਾਕ ਆ ਦੁੱਧ ਸਾਫ ਸੁਥਰਾ ਆ ਪਰ ਇਹਦੇ ਵਿੱਚ ਕੁਛ ਹੈਗਾ ਹੈ ਕੀ ਕਹਿੰਦੇ ਆ ਤੁਸੀਂ ਪੇਜ ਦੇ ਵਿੱਚ ਕੁਝ ਹੈਗਾ ਹੈ ਕੀ ਹੈਗਾ ਇਹਦੇ ਵਿੱਚ ਕਹਿੰਦੇ ਮੈਨੂੰ ਦੱਸ ਇਹਦੇ ਵਿੱਚ ਕਿਉਂ ਹੈਗਾ ਕਿ ਨਹੀਂ ਹੈਗਾ ਕਹਿੰਦਾ ਹੈਗਾ ਕਹਿੰਦਾ ਨਜ਼ਰ ਨਹੀਂ ਆ ਰਿਹਾ ਪਰ ਇਹਦੇ ਕਣ-ਕਣ ਦੇ ਵਿੱਚ ਦੁੱਧ ਦੇ ਵਿੱਚ ਕਿਉਂ ਹੈਗਾ ਕਿ ਨਹੀਂ ਹੈਗਾ ਕਹਿੰਦਾ ਹੈਗਾ ਕਹਿੰਦਾ ਉਦਾਂ ਕਣ-ਕਣ ਦੇ ਵਿੱਚ ਖੁਦਾ ਵੀ ਹੈਗਾ ਇਹਨੂੰ ਨਜ਼ਰ ਨਹੀਂ ਆ ਰਿਹਾ ਕਿਉਂਕਿ ਤੇਰੀ ਅੱਖ ਨਹੀਂ ਨਾ ਹੈਗੀ ਦੇਖਣ ਵਾਲੀ ਕਣ-ਕਣ ਦੇ ਵਿੱਚ ਖੁਦਾ ਹੈਗਾ ਕਣ-ਕਣ ਦਾ ਮਤਲਬ ਸਾਡੇ ਇਨਸਾਨਾਂ ਦੇ ਵਿੱਚ ਵੀ ਪਰਮਾਤਮਾ ਹੈਗਾ ਹੈ ਜੇ ਉਹ ਜੜਰੇ-ਜੜਰੇ 'ਚ ਕਣ-ਕਣ 'ਚ ਆ ਤੇ ਸਾਡੇ ਦੇ ਵਿੱਚ ਵੀ ਹੈਗਾ ਅਸੀਂ ਇੱਕ ਦੂਜੇ ਦੇ ਨਾਲ ਲੜਨਾ ਨਫ਼ਰਤ ਕਰਨੀ ਬੰਦ ਕਰ ਦਈਏ ਕਿਉਂਕਿ ਪਰਮਾਤਮਾ ਸਾਰਿਆਂ ਦੇ ਵਿੱਚ ਹੈ ਤੇ じゃ ਸਵਾਲ ਕੀ ਸੀਗਾ ਤੇ ਖੁਦਾ ਕੰਮ ਕੋਈ ਕਰਦਾ ਹੈ ਕਿ ਵਿਹਲਾ ਹੀ ਰਹਿੰਦਾ ਹੈ ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਵੈਸਤਗੀਰ ਤੂੰ ਐਸ ਜਗ੍ਹਾ ਦੇ ਉੱਤੇ ਬੈਠਾ ਤਖਤ ਦੇ ਉੱਤੇ ਤੇ ਮੈਂ ਇਸ ਵੇਲੇ ਤੇਰੇ ਸਾਹਮਣੇ ਮੁਜਰਮਾਂ ਦੀ ਜਗ੍ਹਾ ਦੇ ਉੱਤੇ ਖੜਾ ਆ ਜਿੱਥੇ ਮੁਜਰਮ ਖੜੇ ਹੁੰਦੇ ਆ ਮੈਨੂੰ ਇੱਥੇ ਬੈਠਣ ਦੇ ਤੇ ਮੈਂ ਤੇਰੇ ਸਵਾਲਾਂ ਦਾ ਜਵਾਬ ਦੇਈਏ ਨਾ ਤੂੰ ਪੁੱਛੀ ਜਾ ਉਹ ਰੱਬ ਨੂੰ ਖੁਦਾ ਨੂੰ ਮੰਨਣ ਵਾਲਾ ਬੰਦਾ ਸੀਗਾ ਉਹ ਕਹਿੰਦਾ ਇਹ ਤੇ ਸੌਦਾ ਹੀ ਬੜਾ ਸੌਖਾ ਹੈ ਤੁਸੀਂ ਇੱਥੇ ਆਣ ਕੇ ਬਹਿ ਜੋ ਕਿਉਂਕਿ ਅੰਦਰ ਬੜੀਆਂ ਤਸੱਲੀਆਂ ਹੋਈਆਂ ਉਹਦੇ ਜਵਾਬ ਸੁਣ ਸੁਣ ਕੇ ਤੇ ਗੁਰੂ ਨਾਨਕ ਦੇਵ ਜੀ ਉਹਦੇ ਤੱਕ ਤੇ ਬਹਿ ਕੇ ਨਾ ਅੱਖਾਂ ਬੰਦ ਕਰ ਲਈਆਂ ਤੇ ਬੈਠੇ ਰਹਿ ਕੁਛ ਨਹੀਂ ਬੋਲੇ ਜਦੋਂ ਕਾਫੀ ਦੇਰ ਤੱਕ ਕੁਛ ਨਹੀਂ ਬੋਲੇ ਫਿਰ ਉਹ ਪੁੱਛਦਾ ਕਿ اے ਫਕੀਰ ਮੈਨੂੰ ਦੱਸੋ ਮੇਰੇ ਤੇ ਜੇ ਸਵਾਲ ਦਾ ਜਵਾਬ ਦਿਓ ਕਿ ਖੁਦਾ ਕੁਛ ਕਰਦਾ ਵੀ ਆ ਕਿਵੇਲਾ ਰਹਿੰਦਾ ਹੈ ਕਹਿੰਦਾ ਖੁਦਾ ਆਹੀ ਕੁਛ ਕਰਦਾ ਹੈ ਤੱਕ ਤੋਂ ਬੈਠੇ ਬੰਦੇ ਨੂੰ ਥੱਲੇ ਲਾ ਕੇ ਰੱਖ ਦਿੰਦਾ ਤੇ ਥੱਲੇ ਬੈਠੇ ਬੰਦੇ ਨੂੰ ਤੱਕ ਤੇ ਬਿਠਾ ਦਿੰਦਾ ਸੋ ਸਾਨੂੰ ਕਦੀ ਵੀ ਅਸੀਂ ਚਾਹੇ ਜਿਹੜੀ ਮਰਜ਼ੀ ਪੋਜੀਸ਼ਨ ਤੇ ਹੋਈਏ ਨਾ ਸਾਨੂੰ ਹੰਕਾਰ ਹੀ ਕਰਨਾ ਚਾਹੀਦਾ ਤੇ ਨਾ ਹੀ ਸਾਨੂੰ ਆਪਣੇ ਆਪ ਤੇ ਸ਼ਰਮਿੰਦਗੀ ਆਉਣੀ ਚਾਹੀਦੀ ਜੇ ਅਸੀਂ ਕਿਸੇ ਵੀ ਘੱਟ ਸਿਚੁਏਸ਼ਨ ਵਾਲੀ ਜਗ੍ਹਾ ਦੇ ਉੱਤੇ ਜਾਂ ਕਿਤੇ ਵੀ ਕਿਸੇ ਵੀ ਕੈਟਾਗਰੀ ਦੇ ਵਿੱਚ ਬੈਠੇ ਆ ਨਾ